ਆ ਪਿਆਰੇ ਦਰਸ਼ਕੋ, ਆਪ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਅਸੀਂ ਇਹ ਮੰਨ ਕੇ ਟੁਰੀਏ ਕਿ ਬੰਦਾ ਅੱਸੀ ਸਾਲ ਜਿਉਂਦਾ, ਅੱਸੀ ਸਾਲ ਭਾਵੇਂ ਜਿਉਂਦਾ ਜਾਂ ਨਹੀਂ ਜਿਉਂਦਾ, ਪਰੰਤੂ ਹਰ ਬੰਦਾ ਲਗਭਗ ਅੱਸੀ ਸਾਲ ਜਿਉਣਾ ਚਾਹੁੰਦਾ ਹੈ। ਇਹ ਲਗਭਗ ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਮੈਂ ਅੱਸੀ ਸਾਲ ਤੱਕ ਜਿਉਂਦਾ ਰਹਾਂ। ਮੈਂ ਆਪ ਵੀ ਕਿਸੇ ਵੇਲੇ ਉਡੀਕਦਾ ਹੁੰਦਾ ਸੀ ਕਿ ਮੈਂ ਅੱਸੀ ਸਾਲ ਜੇ ਜਿਉਂਦਾ ਰਹਾਂ ਤਾਂ ਠੀਕ ਹੈ, ਉਸ ਤੋਂ ਬਾਅਦ ਭਾਵੇਂ ਮੈਂ ਅਗਲੇ ਦਿਨ ਹੀ ਮਰ ਜਾਵਾਂ। ਮੇਰੀ ਵਾਈਫ ਬਿਮਾਰ ਸੀ ਅਤੇ ਮੈਨੂੰ ਉਸ ਬਾਰੇ ਵੀ ਸੀ ਵੀ ਅੱਸੀ ਸਾਲ ਦੀ ਹੋ ਜਾਵੇ। ਇਹ ਮਤਲਬ ਕਿ ਇਹ ਨਹੀਂ ਹੈਗਾ ਕਿ ਵੀਹ ਸਾਲ ਬਾਅਦ ਪੜਾਅ ਬਦਲ ਜਾਂਦਾ ਜਾਂ ਚਾਲੀ ਸਾਲ ਬਾਅਦ ਫਿਰ ਬਦਲ ਜਾਂਦਾ, ਸੱਠ ਸਾਲ ਬਾਅਦ ਫਿਰ ਬਦਲ ਜਾਂਦਾ, ਇਵੇਂ ਨਹੀਂ। ਇਹ ਅਸੀਂ ਗੱਲ ਨੂੰ ਸਮਝਣ ਵਾਸਤੇ ਇਹ ਚਾਰ ਪੜਾਅ ਬਣਾਏ ਹੋਏ ਹੈਗੇ। ਜਿਹੜੇ ਪਹਿਲੇ ਵੀਹ ਸਾਲ ਹੁੰਦੇ ਆ ਨਾ, ਉਹ ਜ਼ਿੰਦਗੀ ਦੀ ਤਿਆਰੀ ਦੇ ਪੜਾਅ ਹੁੰਦਾ ਹੈਗਾ। ਜ਼ਿੰਦਗੀ ਦੇ ਵਿੱਚ ਅਸੀਂ ਤਿਆਰ ਹੁੰਦੇ ਹਾਂ, ਉਹਦੇ ਵਿੱਚ ਪੜ੍ਹਾਈ ਕਰਦੇ ਹਾਂ, ਪੜ੍ਹਾਈ ਕਰਦੇ ਹਾਂ, ਆਪਣੇ ਰੁਜ਼ਗਾਰ ਬਾਰੇ ਸੋਚਦੇ ਹਾਂ, ਆਪਣੀ ਸਿਹਤ ਬਾਰੇ ਸੋਚਦੇ ਹਾਂ, ਆਪਣੀ ਤੰਦਰੁਸਤੀ ਬਾਰੇ ਸੋਚਦੇ ਹਾਂ, ਮਨੋਰੰਜਨ ਬਾਰੇ ਵੀ ਸੋਚਦੇ ਹਾਂ। ਪੜ੍ਹਾਈ ਦੇ ਨਾਲ ਅਸੀਂ ਮਨੋਰੰਜਨ ਵੀ ਜੋੜ ਲੈਂਦੇ ਹੈਗੇ ਹਾਂ ਕਿ ਮੈਂ ਕਾਲਜ ਜਾਵਾਂਗਾ, ਕਾਲਜ ਦੇ ਵਿੱਚ ਮੁੰਡੇ ਕੁੜੀਆਂ ਹੋਰ ਹੋਣਗੇ, ਉਹਨਾਂ ਨਾਲ ਮੇਰਾ ਵਕਤ ਬੜਾ ਵਧੀਆ ਗੁਜ਼ਰੇਗਾ। ਇੱਕ ਤਾਂ ਪਹਿਲਾ ਪੜਾਅ ਇਹ ਹੈਗਾ। ਇਹ ਪੜਾਅ ਆਮ ਤੌਰ ਉੱਤੇ ਬੜਾ ਮਨੋਰੰਜਨ ਵਾਲਾ, ਪ੍ਰਾਪਤੀਆਂ ਵਾਲਾ ਅਤੇ ਚੰਗੇ ਅਨੁਭਵਾਂ ਵਾਲਾ ਹੁੰਦਾ ਹੋਵੇਗਾ। ਅਤੇ ਦੂਜਾ ਜਿਹੜਾ ਵੀਹ ਸਾਲ ਹੁੰਦੇ ਆ, ਉਹ ਅਸਲ 'ਚ ਪਰਿਵਾਰ ਉਸਾਰਨ ਦੇ, ਵਿਆਹ ਕਰਨ ਦੇ, ਬੱਚੇ ਹੋਣ ਦੇ, ਰੁਜ਼ਗਾਰ 'ਤੇ ਲੱਗਣ ਦੇ, ਉਹ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਟਿਕਾਊ ਵਾਲਾ ਪੜਾਅ ਜਿਹੜਾ ਨਾ ਸ਼ੁਰੂ ਹੋ ਜਾਂਦਾ ਹੈਗਾ। ਉਹਦੇ ਵਿੱਚ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਕਰਨੀ ਚੰਗੀ ਲੱਗਦੀ ਹੈ, ਪੈਸੇ ਕਮਾਉਣੇ ਚੰਗੇ ਲੱਗਦੇ ਹਨ ਅਤੇ ਉਸ ਪੜਾਅ ਦੇ ਵਿੱਚ ਅਸੀਂ ਹਰ ਕਿਸੇ ਨਾਲ ਚੰਗੇ ਤਰੀਕੇ ਨਾਲ ਵਰਤਦੇ ਹਾਂ, ਚੰਗੇ ਤਰੀਕੇ ਨਾਲ ਪੇਸ਼ ਆਉਂਦੇ ਹਾਂ, ਕਿਉਂਕਿ ਅਸੀਂ ਆਪ ਠੀਕ ਹੁੰਦੇ ਹਾਂ। ਆਪ ਠੀਕ ਹੁੰਦੇ ਹਾਂ ਤਾਂ ਅਸੀਂ ਹਰ ਕਿਸੇ ਨੂੰ ਠੀਕ ਸਮਝ ਕੇ ਉਸ ਨਾਲ ਵਿਵਹਾਰ ਕਰਦੇ ਹੈਗੇ ਹਾਂ। ਸੋ ਇਹ ਦੂਜਾ ਪੜਾਅ ਹੁੰਦਾ। ਤੀਜਾ ਪੜਾਅ ਜਿਹੜਾ ਹੁੰਦਾ, ਉਹ ਜ਼ਿੰਮੇਵਾਰੀਆਂ ਨਿਭਾਉਣ ਦਾ ਪੜਾਅ ਹੁੰਦਾ ਹੈਗਾ। ਬੱਚਿਆਂ ਦੇ ਵਿਆਹ ਕਰਦੇ ਹਾਂ, ਮਕਾਨ ਪਾਉਂਦੇ ਹਾਂ, ਪੈਸੇ ਬਚਾਉਂਦੇ ਹਾਂ, ਪੈਸੇ ਬਚਾ ਕੇ ਰੱਖਦੇ ਹਾਂ, ਆਪਣਾ ਖਰਚਾ ਜਿਹੜਾ ਹੈ ਉਸ ਨੂੰ ਨੇਮਬੱਧ ਕਰਦੇ ਹਾਂ, ਪੈਸੇ ਵੇਸਟ ਕਰਨੇ ਬੰਦ ਕਰਦੇ ਹਾਂ। ਇਹ ਤੀਜਾ ਪੜਾਅ ਹੁੰਦਾ ਹੈਗਾ। ਅਤੇ ਇਸੇ ਤਰੀਕੇ ਨਾਲ ਚੌਥਾ ਪੜਾਅ ਜਿਹੜਾ ਹੁੰਦਾ, ਉਹਦੇ ਵਿੱਚ ਅਸੀਂ ਇੱਕ ਤਰੀਕੇ ਨਾਲ ਰਿਟਾਇਰ ਹੋ ਜਾਂਦੇ ਹੈਗੇ ਹਾਂ। ਰਿਟਾਇਰ ਹੋ ਜਾਣਾ, ਜੋ ਕੁਝ ਕੀਤਾ ਹੁੰਦਾ ਉਹਦੇ ਸਿੱਟੇ ਭੁਗਤਦੇ ਹਾਂ। ਮਤਲਬ ਜੇ ਤਾਂ ਅਸੀਂ ਮਿਹਨਤ ਕੀਤੀ ਹੈ ਤਿੰਨ ਪੜਾਵਾਂ ਦੇ ਵਿੱਚ, ਉਹਦਾ ਫਲ ਸਾਨੂੰ ਚੌਥੇ ਪੜਾਅ ਦੇ ਵਿੱਚ ਮਿਲੇਗਾ। ਜੇਕਰ ਅਸੀਂ ਕੋਈ ਬੱਚਤ ਨਹੀਂ ਕੀਤੀ ਹੈ, ਕੋਈ ਜਾਇਦਾਦ ਨਹੀਂ ਬਣਾਈ ਹੈ, ਜੇਕਰ ਕਿਸੇ ਨਾਲ ਚੰਗਾ ਵਿਹਾਰ ਨਹੀਂ ਕੀਤਾ ਹੈ, ਜਾਂ ਧੀਆਂ ਪੁੱਤਰ ਨਹੀਂ ਹਨ, ਉਹਨਾਂ ਨਾਲ ਸਾਡਾ ਵਿਹਾਰ ਠੀਕ ਨਹੀਂ ਹੈ ਜਾਂ ਉਹਨਾਂ ਦਾ ਵਿਹਾਰ ਸਾਡੇ ਪ੍ਰਤੀ ਠੀਕ ਨਹੀਂ ਹੈ, ਉਸ ਨਾਲ ਚੌਥਾ ਪੜਾਅ ਜਿਹੜਾ ਹੈ ਨਾ ਉਹ ਜ਼ਿੰਦਗੀ ਦੇ ਵਿੱਚ ਗੁਜ਼ਰਦਾ। ਚੌਥਾ ਪੜਾਅ ਜੇਕਰ ਆਪਾਂ ਇਸ ਤਰ੍ਹਾਂ ਲਈਏ, ਜ਼ਿੰਦਗੀ ਦੇ ਇਮਤਿਹਾਨ ਦਾ ਨਤੀਜਾ ਨਿਕਲਦਾ ਉਸ ਪੜਾਅ ਦੇ ਵਿੱਚ ਵੀ ਅਸੀਂ ਕੀ ਕਰਦੇ ਰਹੇ ਹਾਂ, ਕੀ ਨਹੀਂ ਕੀਤਾ, ਕੀ ਕਰਨਾ ਚਾਹੀਦਾ ਸੀ, ਕੀ ਕਰ ਕਰ ਦਿੱਤਾ ਹੈਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਚੌਥੇ ਪੜਾਅ ਦੇ ਵਿੱਚ ਨਤੀਜਾ ਸਾਡੇ ਸਾਹਮਣੇ ਆਵੇਗਾ। ਸੋ ਚੌਥੇ ਪੜਾਅ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਾਮਯਾਬ ਜਾਂ ਆਪਣੇ ਆਪ ਨੂੰ ਅਸਫਲ ਸਮਝਦੇ ਹੈਗੇ। ਅਸੀਂ ਆਪ ਆਪਣੀਆਂ ਨਜ਼ਰਾਂ ਦੇ ਵਿੱਚ ਆਪਣੇ ਢੰਗ ਦੇ ਨਾਲ ਅਸੀਂ ਨਿਰਣਾ ਦਿੰਦੇ ਹਾਂ ਕਿ ਮੈਂ ਇਹ ਜ਼ਿੰਦਗੀ ਜਿਹੜੀ ਹੈ ਨਾ ਚੰਗੇ ਢੰਗ ਨਾਲ ਜੀਵੀ ਹੈਗੀ ਹੈ, ਮੈਂ ਹੁਣ ਚੌਥੇ ਪੜਾਅ ਦੇ ਵਿੱਚ ਕਿਸੇ ਉੱਤੇ ਨਿਰਭਰ ਨਹੀਂ ਹਾਂ, ਮੇਰੇ ਕੋਲ ਆਪਣੇ ਵਸੀਲੇ ਹਨ, ਆਪਣਾ ਮਕਾਨ ਹੈ, ਮੇਰੀ ਸਮਾਜ ਦੇ ਵਿੱਚ ਪ੍ਰਤਿਸ਼ਠਾ ਹੈ, ਮੇਰੀ ਸਮਾਜ ਦੇ ਵਿੱਚ ਸਤਿਕਾਰ ਹੈ। ਸੋ ਇਸ ਤਰ੍ਹਾਂ ਅਸੀਂ ਚਾਰ ਪੜਾਅ, ਇਹ ਸਮਝਣ ਵਾਸਤੇ ਹੈ। ਇਹ ਮਤਲਬ ਕਿ ਇਹ ਕੁਦਰਤੀ ਹੋ ਗਿਆ, ਹਰ ਬੰਦੇ ਦੀ ਜਿਹੜੀ ਹੈ ਨਾ ਸਫਲਤਾ ਅਸਫਲਤਾ ਜਿਹੜੀ ਹੈ ਨਾ ਪੈਸੇ ਨਾਲ ਜੋੜ ਦਿੱਤੀ ਗਈ ਹੈ, ਪੈਸੇ ਨਾਲ। ਇਸ ਤੋਂ ਪਹਿਲਾਂ ਕੀ ਹੁੰਦਾ ਸੀਗਾ, ਕਿਸੇ ਬੰਦੇ ਦੇ ਉਹ ਇਹ ਸੀ ਵੀ ਕਿਹੜੇ ਖਾਨਦਾਨ ਨਾਲ ਸੰਬੰਧਿਤ ਹੈ, ਖਾਨਦਾਨ ਜਿਹੜਾ ਸੀ ਵੱਡਾ ਸੀ, ਬੰਦਾ ਜਿਹੜਾ ਸੀ ਓਨਾ ਵੱਡਾ ਨਹੀਂ ਸੀ, ਉਹਦਾ ਵਿਆਹ ਕਿੱਥੇ ਹੋਇਆ ਇਹ ਗੱਲ ਮਹੱਤਵਪੂਰਨ ਸੀ, ਕਿਸ ਨਾਲ ਹੋਇਆ। ਮਿਸਾਲ ਦੇ ਤੌਰ 'ਤੇ ਜਿਹੜੇ ਰਾਜ ਘਰਾਣੇ ਹੁੰਦੇ ਆ ਉਹਨਾਂ ਦੇ ਪੁੱਤਰਾਂ ਧੀਆਂ ਦੀ ਸ਼ਕਲਾਂ ਚੰਗੀਆਂ ਹੁੰਦੀਆਂ, ਸੋਹਣੇ ਹੁੰਦੇ ਆ। ਸੋਹਣੇ ਇਸ ਕਰਕੇ ਹੁੰਦੇ ਆ ਕਿ ਉਹ ਸਭ ਤੋਂ ਵਧੀਆ ਪੁਰਸ਼ ਅਤੇ ਸਭ ਤੋਂ ਵਧੀਆ ਇਸਤਰੀ, ਉਹਨਾਂ ਦਾ ਵਿਆਹ ਕੀਤਾ ਜਾਂਦਾ ਅਤੇ ਉਸ ਵਿਆਹ ਦੇ ਨਾਲ ਉਹਨਾਂ ਨੂੰ ਮਤਲਬ ਕਿ ਜਿਹੜੀਆਂ ਜੀਨਸ ਮਿਲਦੀਆਂ ਹੈਗੀਆਂ ਉਹ ਉੱਤਮ ਕਿਸਮ ਦੀਆਂ ਜਾਂ ਤੰਦਰੁਸਤ ਕਿਸਮ ਦੀਆਂ ਜਿਹੜੀਆਂ ਮਿਲਦੀਆਂ ਹੈਗੀਆਂ। ਇਸ ਢੰਗ ਦੇ ਨਾਲ ਗੱਲ ਜਿਹੜੀ ਹੈਗੀ ਚੱਲਦੀ ਹੈਗੀ। ਪ੍ਰੋਡਕਟਿਵ ਤਾਂ ਵੈਸੇ ਹੁੰਦਾ ਪੈਸੇ ਦੇ ਨਾਲ। ਵੀਹ ਸਾਲ ਤੋਂ ਲੈ ਕੇ ਸੱਠ ਸਾਲ ਦੀ ਉਮਰ ਤੱਕ ਜਿਹੜਾ ਚਾਲੀ ਸਾਲ ਹੈਗੇ ਨਾ, ਦੋ ਪੜਾਅ ਜਿਹੜੇ ਹੈਗੇ ਆ ਉਹ ਕਮਾਉਣ ਦੇ ਹੁੰਦੇ ਹੈਗੇ। ਕਮਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕਮਾਈ ਹੋ ਜਾਂਦੇ ਹਾਂ, ਮਤਲਬ ਕਮਾਉਣ ਦੇ ਨਾਲ ਅਸੀਂ ਖਰਚਦੇ ਵੀ ਹੈਗੇ ਹਾਂ, ਜ਼ਿੰਦਗੀ ਮਾਣਦੇ ਵੀ ਹੈਗੇ ਹਾਂ, ਘੁੰਮਦੇ ਫਿਰਦੇ ਵੀ ਹੈਗੇ ਹਾਂ, ਸਰੀਰ ਦੇ ਵਿੱਚ ਤਾਕਤ ਹੁੰਦੀ ਹੈ, ਸੋਚ ਦੇ ਵਿੱਚ ਕਲਪਨਾ ਹੁੰਦੀ ਹੈਗੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਸਾਨੂੰ ਜ਼ਿੰਦਗੀ ਦੇ ਵਿੱਚ ਮਾਣਨ ਦਾ ਅਵਸਰ ਦਿੰਦੀਆਂ ਹਨ। ਇਹ ਚਾਲੀ ਕੁ ਸਾਲ ਜਿਹੜੇ ਹਨ ਇਹ ਮਾਣਨ, ਜ਼ਿੰਦਗੀ ਨੂੰ ਮਾਣਨ ਵਾਲੇ ਸਮਾਂ ਹੁੰਦਾ ਹੈਗਾ। ਇਹਦੇ ਵਿੱਚ ਅਸੀਂ ਤੰਦਰੁਸਤ ਵੀ ਹੁੰਦੇ ਹਾਂ, ਇਹਦੇ ਵਿੱਚ ਸਾਡੇ ਕੋਲ ਪੈਸਾ ਵੀ ਹੁੰਦਾ, ਇਹਦੇ ਵਿੱਚ ਸਾਡੀ ਸੰਤਾਨ ਵੀ ਹੁੰਦੀ ਹੈ, ਪਤਨੀ ਵੀ ਹੁੰਦੀ ਹੈ, ਸਾਰੇ ਪਤੀ ਪਤਨੀ ਹੁੰਦੇ ਹਨ, ਇੱਕ ਦੂਜੇ ਨੂੰ ਖੁਸ਼ ਰੱਖਣ ਵਾਲੇ ਹੁੰਦੇ ਹਨ। ਸੋ ਇਸ ਢੰਗ ਦੇ ਨਾਲ ਇਹ ਜ਼ਿੰਦਗੀ ਜਿਹੜੀ ਹੈ ਨਾ ਉਹ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਜਿਹੜੀ ਹੈ ਉਹ ਵੀਹ ਤੋਂ ਚਾਲੀ ਸਾਲ, ਅਗਲੇ ਚਾਲੀ ਸਾਲ, ਸੱਠ ਸਾਲ ਦੀ ਉਮਰ ਤੱਕ ਦਿੰਦੀ ਹੈਗੀ। ਸੋ ਇਸ ਤਰ੍ਹਾਂ ਜਿਹੜੇ ਇਹ ਸਮਾਂ ਹੁੰਦਾ ਇਹ ਸਾਡੇ ਵਾਸਤੇ ਪਰਖ ਦਾ ਸਮਾਂ ਹੁੰਦਾ ਹੈਗਾ। ਜਦੋਂ ਕਿਸੇ ਦਾ ਭੋਗ ਪਏਗਾ ਨਾ, ਤੁਸੀਂ ਦੇਖੋਗੇ ਜਦੋਂ ਭੋਗ ਤੋਂ ਬਾਅਦ ਅਸੀਂ ਵਾਪਸ ਜਾ ਰਹੇ ਹੁੰਦੇ ਆ ਨਾ, ਉਸ ਵੇਲੇ ਇੱਕ ਸੈਂਟੈਂਸ ਬੋਲਿਆ ਜਾਂਦਾ ਉਹ ਸੈਂਟੈਂਸ ਕੀ ਹੋਏਗਾ? ਮਤਲਬ ਕਿ ਇੱਕ ਬੰਦਾ ਦੂਜੇ ਨੂੰ ਕਹਿੰਦਾ, ਯਾਰ ਇਹ ਬੰਦਾ ਚੰਗਾ ਸੀਗਾ, ਇਹ ਬੰਦਾ ਚੰਗਾ ਸੀ ਨਾ, ਤੇ ਹੁਣ ਜੇਕਰ ਇਹਦੇ ਬਾਰੇ ਕੋਈ ਹੋਰ ਬੰਦਾ ਹੋਵੇ, ਇਹ ਤਾਂ ਸਾਰੀ ਉਮਰ ਠੱਗੀਆਂ ਹੀ ਮਾਰਦਾ ਰਿਹਾ। ਮਤਲਬ ਉਹ ਜਿਹੜਾ ਇੱਕ ਵਾਕ ਬੋਲਿਆ ਜਾਂਦਾ ਨਾ, ਉਹ ਉਹਦੀ ਸਾਰੀ ਜ਼ਿੰਦਗੀ ਦਾ ਨਿਚੋੜ ਹੁੰਦਾ ਹੈ। ਸੋ ਇਸ ਇੱਕ ਵਾਕ ਨੂੰ ਚੰਗਾ ਬਣਾਉਣ ਵਾਸਤੇ ਅਸੀਂ ਸਾਰੀ ਜ਼ਿੰਦਗੀ ਮਿਹਨਤ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਹੈ ਨਾ, ਤੁਸੀਂ ਦੇਖੋਗੇ ਕਿਸੇ ਦੇ ਮਰਨ ਦਾ ਭੋਗ ਦਾ ਕਾਰਡ ਦੇਖੋ ਨਾ, ਉਹਦੇ ਵਿੱਚ ਵੇਖੋ ਕੀ ਲਿਖਿਆ ਹੋਇਆ ਹੈਗਾ, ਤੇ ਉਹਦੇ ਵਿੱਚ ਕਈ ਵਾਰੀ ਪ੍ਰਸ਼ੰਸਾ ਵਾਲੇ ਸ਼ਬਦ ਲਿਖੇ ਹੁੰਦੇ ਆ। ਪ੍ਰਸ਼ੰਸਾ ਵਾਲੇ ਸ਼ਬਦ ਦਾ ਸ਼ਬਦਾਂ ਦਾ ਮਤਲਬ ਹੁੰਦਾ ਇਸ ਬੰਦੇ ਨੇ ਆਪਣੀ ਜ਼ਿੰਦਗੀ ਠੀਕ ਢੰਗ ਨਾਲ ਗੁਜ਼ਾਰੀ ਹੈਗੀ, ਇਹ ਪ੍ਰਸ਼ੰਸਾ ਯੋਗ ਸੀਗਾ, ਇਸ ਨੇ ਪਰਿਵਾਰ ਦਾ, ਬੱਚਿਆਂ ਦਾ, ਆਪਣੀ ਪਤਨੀ ਦਾ, ਆਪਣੇ ਮਾਪਿਆਂ ਦਾ, ਆਪਣੇ ਦੋਸਤਾਂ ਦਾ, ਆਪਣੇ ਭੈਣਾਂ ਭਰਾਵਾਂ ਦਾ ਧਿਆਨ ਰੱਖਿਆ ਹੈਗਾ, ਉਹਨਾਂ ਨੂੰ ਇਹਨੇ ਸੁੱਖ ਦਿੱਤਾ ਹੈਗਾ। ਮਿਸਾਲ ਦੇ ਤੌਰ ਤੇ ਇੱਕ ਡਾਕਟਰ ਸੀ, ਉਸ ਡਾਕਟਰ ਨੇ, ਉਹਦੀ ਪਤਨੀ ਵੀ ਡਾਕਟਰ ਸੀ, ਉਹਨਾਂ ਨੇ ਇੱਕ ਸਮਾਗਮ ਕਰਕੇ ਉੱਥੇ ਇਹ ਅਨਾਉਂਸ ਕੀਤਾ ਵੀ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਵੀ ਜਿਹੜਾ ਡਾਕਟਰ ਬਣੇਗਾ ਉਸ ਨੂੰ ਅਸੀਂ ਇੱਕ ਲੱਖ ਰੁਪਇਆ ਦੇਵਾਂਗੇ। ਉਹਨਾਂ ਨੇ ਅਠਤਾਲੀ ਡਾਕਟਰ ਪੈਦਾ ਕੀਤੇ, ਅਠਤਾਲੀ ਡਾਕਟਰ, ਤੇ ਉਹਨਾਂ ਦਾ ਹਸਪਤਾਲ ਸੀ, ਕਿਉਂਕਿ ਉਹ ਉਹ ਡਾਕਟਰ ਬਣਾ ਰਹੇ ਸੀ। ਉਹ ਡਾਕਟਰਾਂ ਨੂੰ ਇਸ ਗੱਲ ਦੀ ਵੀ ਤਸੱਲੀ ਸੀ ਕਿ ਸਾਡੀ ਜੌਬ ਉੱਥੇ ਪਈ ਹੈ, ਅਸੀਂ ਇਹ ਕਰਕੇ ਜਿਹੜਾ ਹੈ ਉੱਥੇ ਲੱਗਾਂਗੇ। ਉਹਨਾਂ ਨੇ ਇੱਕ ਵੱਖਰੀ ਕਿਸਮ ਦੀ ਸਲਤਨਤ ਪੈਦਾ ਕਰ ਦਿੱਤੀ, ਵੱਖਰੀ ਕਿਸਮ ਦਾ ਸੱਭਿਆਚਾਰ ਪੈਦਾ ਕਰ ਦਿੱਤਾ, ਵੱਖਰੀ ਕਿਸਮ ਦਾ ਸਮਾਜ ਪੈਦਾ ਕਰ ਦਿੱਤਾ। ਮਤਲਬ ਕਿ ਉਹਨਾਂ ਨੇ ਇੱਕ ਰੈਪੂਟੇਸ਼ਨ ਬਿਲਡ ਕੀਤੀ ਇੱਕ ਗੱਲ ਦੇ ਨਾਲ। ਮਤਲਬ ਉਹਨਾਂ ਨੇ ਕਿਸੇ ਵੇਲੇ ਫੈਸਲਾ ਕੀਤਾ ਕਿ ਇਵੇਂ ਕੀਤਾ ਜਾਵੇ, ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੋਈ। ਉਹ ਖੁਸ਼ੀ ਹੋਣ ਦੇ ਨਾਲ ਕੀ ਹੋਇਆ, ਉਹਨਾਂ ਨੇ ਬਹੁਤ ਸਾਰੇ ਰਿਸ਼ਤੇਦਾਰੀ ਦੇ ਬੱਚੇ ਜਿਹੜੇ ਸੀਗੇ ਉਹਨਾਂ ਵਾਸਤੇ ਪ੍ਰੇਰਨਾ ਵੀ ਦਿੱਤੀ ਕਿ ਡਾਕਟਰ ਬਣੋ, ਪੈਸੇ ਅਸੀਂ ਦੇਵਾਂਗੇ ਤੁਹਾਨੂੰ, ਨੌਕਰੀ ਅਸੀਂ ਦੇਵਾਂਗੇ। ਸੋ ਇਸ ਢੰਗ ਦੇ ਨਾਲ ਕੁਝ ਨਾ ਕੁਝ ਚੰਗਾ ਕੀਤਾ ਹੋਵੇ, ਕੁਝ ਨਾ ਕੁਝ ਅਜਿਹਾ ਕੀਤਾ ਹੋਵੇ ਜਿਸ ਕਾਰਨ ਲੋਕ ਤੁਹਾਨੂੰ ਯਾਦ ਰੱਖਣ, ਉਹ ਕੰਮ ਕਰੋ ਜਿਸ ਦੇ ਵਿੱਚ ਲੋਕ ਤੁਹਾਨੂੰ ਯਾਦ ਰੱਖਣ।